ਮਿਸ਼ਨ ਤੰਦਰੁਸਤ ਪੰਜਾਬ ਤਹਿਤ ਜਿਹਦੇ ਵਿੱਚ ਲੋਕਾਂ ਨੂੰ ਸਾਫ਼ ਤੇ ਮਿਆਰੀ ਖਾਣ ਵਾਲੇ ਪਦਾਰਥ ਮੁਹੱਈਆ ਕਰਵਾਉਣ ਦੇ ਲਈ ਸਿਹਤ ਵਿਭਾਗ ਦੀ ਜ਼ਿੰਮੇਵਾਰੀ ਹੈ ਇਸ ਤੇ ਲਗਾਤਾਰ ਫੂਡ ਟੀਮ ਵੱਲੋਂ ਜਿਲ੍ਹਾ ਹੁਸ਼ਿਆਰਪੁਰ ਦੇ ਵੱਖ-ਵੱਖ ਹਿੱਸਿਆਂ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ ਅੱਜ ਜਿਲ੍ਹਾ ਅਫਸਰ ਡਾਕਟਰ ਜਤਿੰਦਰ ਪਾਟਿਆ ਫੂਡ ਅਫਸਰ ਅਵਿਨੇਕ ਕੁਮਾਰ ਅਤੇ ਵਿਵੇਕ ਕੁਮਾਰ ਦੀ ਟੀਮ ਵੱਲੋਂ ਫੂਡ ਸਟਰੀਟ ਤੇ ਦੁਸਹਿਰਾ ਗਰਾਊਂਡ ਨਜ਼ਦੀਕ ਲੱਗੀਆਂ ਰੇੜੀਆਂ ਤੇ ਚੈਕਿੰਗ ਕੀਤੀ ਗਈ ਇਸ ਮੌਕੇ ਤੇ ਖਾਣਾ ਬਣਾਉਣ ਵਾਲਿਆਂ ਨੂੰ ਟੋਪੀਆਂ ਦਸਤਾਨੇ ਅਤੇ ਮਾਸਕ ਵੰਡੇ ਗਏ। ਉਹਨਾਂ ਨੂੰ ਹਦਾਇਤ ਕੀਤੀ ਗਈ ਕਿ ਅੱਗੇ ਤੋਂ ਇਹ ਪਾਕ ਹੀ ਲੋਕਾਂ ਨੂੰ ਸਰਵ ਕੀਤਾ ਜਾਵੇ। ਗੱਲ ਮੰਨੋਗੇ ਠੀਕ ਹੈ। ਅੱਗੇ ਤੋਂ ਸਾਰੇ ਜੰਨਿਆਂ ਦੇ ਫਿਰ ਤੇ ਹੁਣ ਤੇ ਮੌਸਮ ਵੀ ਚੰਗਾ ਆਉਣ ਵਾਲਾ ਹੈ ਠੀਕ ਹੈ। ਚੋਕੀ ਮਾਸਕ ਤੇ ਗਲਵਜ਼ ਜ਼ਰੂਰ ਪਏ ਹੋਣੇ ਚਾਹੀਦੇ। ਸਾਫ਼ ਸੁਥਰੇ ਕੱਪੜੇ ਪਾਓ। ਸਾਡੇ ਨੋਹ ਇਕੱਠੇ ਹੋਣੇ ਚਾਹੀਦੇ ਆ ਤੇ ਗੰਦਮੰਦ ਨਹੀਂ ਲੋਕਾਂ ਨੂੰ ਘੁਆਣਾ। ਠੀਕ ਹੈ। ਅੱਜ ਮੈਂ ਬੜੇ ਪਿਆਰ ਨਾਲ ਇਹ ਜਿਹੜੇ ਕਰ ਰਿਹਾ ਕਿਉਂਕਿ ਸਾਰੇ ਸਾਰੇ ਨੂੰ ਲੱਗਦਾ ਹੈ ਕਿ ਸਾਰੇ ਸਮਝਣ ਵਾਲੇ ਰਿਹਾ ਅੱਛੀ ਲੋਕ ਜਬਸ ਕਾਹੀ ਵਾ ਇਹ ਗਰਮ ਕਮੋਕੀ ਦਾ ਸੋਣੋ ਸੋਣੋ ਬਾਈ ਵੀ ਕਹਿ ਰਿਹਾ ਜਿਹੜਾ ਕਰ ਰਿਹਾ ਨਾ ਸਰਵ ਕਰ ਰਿਹਾ ਹਾਂਜੀ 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 ਅਜਾ ਉਹਨੇ ਗੋਲ ਗੱਪੇ ਹੋ ਗਏ ਹਾਂਜੀ ਹਾਂਜੀ ਠੀਕ ਹੈ ਨਾ ਤੁਹਾਡੇ ਹੱਥ ਵੀ ਸਾਫ਼ ਹੋਣੇ ਚਾਹੀਦੇ ਆ ਤੁਹਾਡੇ ਨੋ ਵੀ ਕੱਟੇ ਹੋਣੇ ਚਾਹੀਦੇ ਔਰ ਮੈਂ ਜਿਹੜੇ ਇੱਥੇ ਲੋਕੀ ਵੀ ਖੜੇ ਆ ਉਹਨਾਂ ਨੂੰ ਵੀ ਜਾਗਰੂਕ ਕਰਨਾ ਚਾਹੂੰਗਾ ਕਿ ਅਗਰ ਇਹ ਕੋਈ ਗਲਤੀ ਕਰੇ ਤਾਂ ਤੁਸੀਂ ਆਪ ਇਹਨਾਂ ਨੂੰ ਦੋਵੋ ਕਿ ਹਾਂ ਵੀ ਬੋਤਾਂ ਨੂੰ ਸਮਝਾਇਆ ਗਿਆ ਕਿ ਤੁਸੀਂ ਕਿਉਂ ਨਹੀਂ ਫੋਲੋ ਕਰਦੇ ਇਹਨਾਂ ਨੂੰ ਇਹ ਫੋਲੋ ਕਰਨਾ ਇਹਨਾਂ ਤੇ ਕੰਪਲਸਰੀ ਹੈਗਾ ਇਹਨਾਂ ਦਾ ਰਜਿਸਟ੍ਰੇਸ਼ਨ ਹੋਈ ਹੋਈ ਹੈ ਇਹਨਾਂ ਦੇ ਚਲਾਨ ਹੋ ਉਸ ਦਾ ਸੋ ਸਾਰੇ ਜਨਤਾ ਨੂੰ ਵੀ ਮੇਰੀ ਆਪੀਂ ਦੇ ਅਧਿਕਾਰੀ ਬਰਾਗੜੀ ਇਹਨਾਂ ਨੂੰ ਸਮਝਾਓ ਵੀ ਔਰ ਇਹ ਚੀਜ਼ ਬਰਦਾਸ਼ਤ ਵੀ ਨਾ ਕਰੋ ਕਿਉਂਕਿ ਤੁਹਾਨੂੰ ਵੀ ਪਤਾ ਕਿ ਸ਼ਹਿਰਪੁਰ ਵਾਲੇ ਜੜੇ ਹੈਗੇ ਆ ਸਾਰੇ ਅਸੀਂ ਲੋਕੀ ਬੜੇ ਐਕਟਿਵ ਹੈਗੇ ਆ ਹਰ ਕੰਮ ਤੇ ਐਕਟਿਵ ਆ ਸਾਡਾ ਨੰਬਰ 1 ਜਿਲਾ ਹੈਗਾ ਇਹ ਕਮਾਗ ਹੈ ਔਰ ਸੇਟ ਪੱਖੋ ਵੀ ਜਿਲਾ ਸਾਡਾ ਨੰਬਰ 1 ਨਹੀਂ ਰਹਿਣਾ ਜਿਲਾ ਤੇ ਨਹੀਂ ਆ ਇਹਨਾਂ ਦਾ ड्यूटी बन दी है और ड्यूटी ਨੂੰ ਨਿਭਾਲਨੇ ਸਾਡਾ ਫਰਜ਼ ਬੰਦਾ ਆ ਕਿ ਅਸੀਂ ਲੋ ਹਸਿਆ ਨਾਲ ਚੰਨਾ ਰੱਖੀਏ ਸੋ ਪਲੀਜ਼ ਅਗਰ ਇਨ ਕੇਸ ਜੇ ਨਹੀਂ ਵਰਤਦੇ ਤੇ ਸਾਨੂੰ ਕੰਪਲੇਂਟ ਵੀ ਕਰ ਸਕਦੇ ਇਹਨਾਂ ਦੀ ਅਸੀਂ ਉਸਦੇ ਹਾਜ਼ਰ ਹੋਵਾਂਗੇ ਮੇਰਾ ਅੱਜ ਰਾਤ ਨੂੰ ਆਉਂਦਾ ਹੈ ਮਤਲਬ ਹੈਗਾ ਸੀ ਕਿ ਇਸ ਟਾਈਮ ਆ ਕੇ ਇਹਨਾਂ ਨੂੰ ਚੈੱਕ ਕੀਤਾ ਜਾਵੇ ਕਿ ਇਹ ਕਰ ਰਹੇ ਕਿ ਨਹੀਂ ਕਰ ਰਹੇ ਇਹੋ ਜੀ ਪ੍ਰਿਕਾਸ਼ਨ ਨਹੀਂ ਲੈ ਰਹੇ ਸੀ ਪਰ ਹੁਣ ਮੈਂ ਆਸ ਕਰਨਾ ਹੈ ਕਿ ਇਹ ਜਰੂਰ ਹੈ ਡਨ ਲੈਣਗੇ ਔਰ ਤੁਹਾਡੀ ਪ੍ਰੈਜ਼ੈਂਸੀ ਲੈਣਗੇ ਔਰ ਮੈਨੂੰ ਨਹੀਂ ਲੱਗਦਾ ਕਿ ਨੈਕਸਟ ਟਾਈਮ ਤੋਂ ਤੁਸੀਂ ਇਹੋ ਜੀ ਤੋਂ ਸੋ ਕੰਪਲੇਨ ਆਉਂਦ ਹੋਗੇ ਠੀਕ ਹੈ ਤੁਸੀਂ ਸਾਰੇ ਸਹਿਮਤ ਹੋ ਮੈਂ ਉਹ ਸ਼ੁੱਕਰਵਾਰ ਦਾ ਦੌਰਾ ਕਰਨਾ ਯਾਰ ਤੁਹਾਨੂੰ ਇਹ ਸਾਡਾ ਨਾ ਜਿਹੜਾ ਰੂਟੀਨ ਕੰਮ ਹੈਗਾ ਆ ਚੈਕਿੰਗ ਵਾਲਾ ਨਹੀਂ ਹੈਗਾ ਅਸੀਂ ਐਕਚੁਅਲੀ ਅਵੇਅਰਨੈਸ ਕੈਂਪ ਲਾਣਾ ਚਾਹੁੰਦੇ ਸੀ ਕਿਉਂਕਿ ਇਹ ਸਾਡੇ ਮੈਕਸਿਮ ਜਿਹੜੇ ਨਿਵਾਸੀ ਹੈਗੇ ਆ ਸ਼ਾਰਬੂ ਨਿਵਾਸੀ ਇੱਧਰ ਸਟਰੀਟ ਹੱਬ ਇੱਧਰ ਵਾਲੀ ਸਾਈਡ ਤੇ ਵੀ ਆਂਦੇ ਆ ਔਰ ਦੂਸਰੇ ਉਧਰ ਜਿੱਧਰ ਸ਼ਨੀ ਦਾ ਮੰਦਿਰ ਹੈਗਾ ਚੌਦੇ ਕੋਲ ਵੀ ਆਂਦੇ ਆ ਰੋਸ਼ਨ ਇੱਧਰ ਜਿਹੜਾ ਹੈਗਾ ਦੁਸ਼ਹਰਾ ਗਰਾਊਂਡ ਵੱਲ ਠੀਕ ਹੈ ਤੇ ਉਹਨਾਂ ਨੂੰ ਅਸੀਂ ਅਵੇਅਰਨੈਸ ਕਰਨਾ ਚਾਹੁੰਦੇ ਸੀ ਕਿ ਜਿਹੜੇ ਸਾਡੇ ਜਿੰਨੇ ਵੀ ਫੂਡ ਹੈਂਡਲਰਸ ਹੈਗੇ ਆ ਜਿਹੜੇ ਖਾਣਾ ਸਰਵ ਕਰਦੇ ਆ ਉਹ ਇੱਕ ਕੁਆਲਿਟੀ ਦਾ ਫੂਡ ਦੇਣ ਔਰ ਨਾਲ ਹੀ ਇੱਕ ਜਿਹੜੀ ਸਫਾਈ ਦਾ ਮੇਨ ਹੈਗਾ ਆ ਉਹ ਖਾਸ ਧਿਆਨ ਰੱਖਾ ਤਾਂ ਕਿ ਲੋਕੀ ਜਿਹੜਾ ਗੰਦਮਲ ਨਾ ਖਾਣ ਸੋ ਇਹਨਾਂ ਨੂੰ ਹਦਾਇਤ ਆ ਕਿਉਂਕਿ ਪੰਜਾਬ ਸਰਕਾਰ ਦਾ ਮੇਨ ਜਿਹੜਾ ਇੱਕ ਸੁਨਹਿਰਾ ਸੁਪਨਾ ਹੈਗਾ ਆ ਕਿ ਸਿਹਤਮੰਦ ਪੰਜਾਬ ਹੋਵੇ ਔਰ ਲਈ ਸਾਨੂੰ ਵੀ ਇਨਸਟਰਕਸ਼ਨਸ ਹੈਗੇ ਆ ਜਿੱਦਾਂ ਸਾਡੇ ਫੂਡ ਕਮਿਸ਼ਨਰ ਸਾਹਿਬ ਡਾਕਟਰ ਅਭਿਨਵ ਤ੍ਰਿਕਾ ਜੀ ਉਹਨਾਂ ਨੇ ਵੀ ਸਾਫ਼ ਹਦਾਇਤਾਂ ਦਿੱਤੀਆਂ ਹੋਈਆਂ ਔਰ ਸਾਡੇ ਜਿਹੜੇ ਇੱਥੇ ਮਾਨਣੀਆਂ ਸਤਕਾਰਯੋਗ ਸਿਵਲ ਸਰਜਨ ਸਾਹਿਬ ਉਹਨਾਂ ਦੀ ਵੀ ਹਦਾਇਤ ਹੈਗੀਆਂ ਤੇ ਨਾਲ ਸਾਡੇ ਮਾਨਣੀਆਂ ਜਿਹੜੇ ਹੈਗੇ ਮੰਤਰੀ ਸਾਹਿਬ ਜਿੰਪਾ ਜੀ ਔਰ ਐਮਪੀ ਸਾਹਿਬ ਡਾਕਟਰ ਰਾਜ ਔਰ ਐਮਐਲਏ ਸਾਹਿਬ ਉਹਨਾਂ ਨੇ ਵੀ ਸਾਫ਼ ਸਾਨੂੰ ਇਨਸਟਰਕਸ਼ਨਸ ਦਿੱਤੀਆਂ ਆ ਕਿ ਅਸੀਂ ਹੁਸ਼ਿਆਰਪੁਰ ਨੂੰ ਨੰਬਰ 1 ਜ਼ਿਲ੍ਹਾ ਬਣਾਉਣਾ ਚਾਹੁੰਦੇ ਆ ਸਿਹਤ ਪੱਕੋ ਸੋ ਸਾਡੀ ਇਹ ਦਿਨ ਰਾਤ ਕੋਸ਼ਿਸ਼ ਰਹੇਗੀ ਕਿ ਮੈਂ ਪਰਸਨਲੀ ਵਿਜ਼ਿਟ ਕਰੂੰਗਾ ਇਹਨਾਂ ਜਗ੍ਹਾ ਤੇ ਅੱਜ ਵੀ ਅਸੀਂ ਐਸੇ ਲਈ ਕੈਪਸ ਵੰਡੀਆਂ ਐ ਮਾਸਕ ਵੰਡੇ ਐ ਔਰ ਗਲਵਜ਼ ਔਰ ਇਹਨਾਂ ਨੂੰ ਹਦਾਇਤ ਦਿੱਤੀ ਐ ਕਿ ਦੋ ਦਿਨਾਂ ਦੇ ਵਿੱਚ ਵਿੱਚ ਅੱਗੇ ਤੋਂ ਜੇ ਲੋਕਾਂ ਨੂੰ ਲੱਗਾ ਕਿ ਤੁਸੀਂ ਕੈਪ ਮਾਸਕ ਗਲਵਜ਼ ਨਹੀਂ ਪਾਏ ਉਹ ਸਾਨੂੰ ਆ ਕੇ ਇਨਫੋਰਮ ਕਰਨਗੇ ਤੇ ਇਹਨਾਂ ਦੇ ਵਿਰੁੱਧ ਕਾਰਵਾਈ ਹੋਏਗੀ ਪਰ ਇਹ ਇਹਨਾਂ ਨੇ ਖੁਦ ਮੈਨੂੰ ਵਿਸ਼ਵਾਸ ਲਾਇਆ ਐ ਸਾਰੇ ਫੂਡ ਹੈਂਡਲਰਸ ਨੇ ਕਿ ਅਸੀਂ ਇਹੋ ਜੀ ਨੋਬਤ ਹੀ ਨਹੀਂ ਆਣ ਦਾਂਗੇ ਤੇ ਅਸੀਂ ਜ਼ਰੂਰ ਆਪਣੇ ਜੋ ਸਫਾਈ ਦਾ ਪ੍ਰਬੰਧ ਰੱਖਾਂਗੇ ਔਰ ਜੇ ਕੋਈ ਕਮੀ ਪੇਸ਼ੀ ਆਈ ਤਾਂ ਸਾਫ਼ ਸਾਨੂੰ ਕਿਉਂਕਿ ਕਈ ਵਾਰ ਹੋ ਜਾਂਦਾ ਹੈ ਕਿ ਨੋਇੰਗ ਹੀ ਆ ਅਨਨੋਇੰਗਲੀ ਕਈ ਵਾਰ ਇਹਨਾਂ ਕੋ ਗਲਤੀਆਂ ਹੋ ਜਾਂਦੀਆਂ ਕਿਉਂਕਿ ਇਹਨਾਂ ਨੂੰ ਸਮਝ ਨਹੀਂ ਹੁੰਦੀ ਹੈ ਇਹ ਮਜ਼ਦੂਰ ਹੁੰਦੇ ਆ ਲੇਕਿਨ ਇਹਨਾਂ ਨੂੰ ਸਮਝਾਣਾ ਸਾਡਾ ਫਰਜ਼ ਹੈ ਇਸੇ ਲਈ ਮੈਂ ਅੱਜ ਅਵੇਅਰਨੈਸ ਕੈਂਪ ਲਾਇਆ ਸੀ ਸੋ ਮੇਰੀ ਸਾਰਿਆਂ ਨੂੰ ਜਨਤਾ ਨੂੰ ਇਹ ਗੁਜਾਰਿਸ਼ ਹੈ ਕਿ ਤੁਸੀਂ ਵੀ ਇਹਦਾ ਧਿਆਨ ਰੱਖੋ ਇੱਕ ਜਾਗਰੂਕ ਇਨਸਾਨ ਬਣੋ ਇੱਕ ਜਾਗਰੂਕ ਨਾਗਰਿਕ ਬਣੋ ਅੱਛਾ ਖਾਓ ਤਾਂ ਕਿ ਇਹਨਾਂ ਨੂੰ ਵੀ ਮੇਰੀ ਇਹ ਹੈਗੀ ਹੈ ਕਿ ਤੁਸੀਂ ਕੁਆਲਿਟੀ ਵਾਲਾ ਹੀ ਖਾਣਾ ਹਰ ਗੱਲ ਇਹਦਾ ਵੀ ਹਰ ਸਾਲ ਇੱਥੇ ਕੈਂਪ ਲੱਗਦਾ ਹਰ ਸਾਲ ਇਹ ਅਧਿਕਾਰੀ ਆਉਂਦੇ ਹਰ ਸਾਲ ਇਹ ਅੰਦਾਜ਼ੇ ਪਰ ਇਹ ਉਹ ਪੁਨਿਆਲਾ ਉੱਥੇ ਦਾ ਉੱਥੇ ਹੀ ਆ ਇਹ ਲੋਕ ਸਮਝਦੇ ਨਹੀਂ ਜੇ ਨਹੀਂ ਕਰਦੇ ਫੂਡ ਸੇਫਟੀ ਐਂ ਤਾਂ ਕਿਹੜਾ ਇਹਨਾਂ ਤੇ ਐਕਸ਼ਨ ਲਾਉਂਗੇ ਤੁਸੀਂ ਇਸ ਤਰ੍ਹਾਂ ਹੈਗਾ ਆ ਕਿ ਸਮਝ ਦੇ ਕਿਉਂ ਨਹੀਂ ਆ ਕਿਉਂਕਿ ਇਹ ਜਿਹੜਾ ਇੱਕ ਕਈ ਵਾਰ ਸਾਨੂੰ ਬਾਰ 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 ਕਰਨਾ ਪੈਂਦਾ ਆ ਬਾਰ ਬਾਰ ਚੈਕਿੰਗ ਵੀ ਕਰਨੀ ਪੈਗੀ ਇੱਕ ਵਾਰੀ ਕਰਕੇ ਤੇ ਤਹੀ ਭੁੱਲ ਜਾਈਏ ਤੇ ਔਰੇ ਨਾਲ ਕੁਝ ਨਹੀਂ ਹੁੰਦਾ ਬਾਕੀ ਫੂਡ ਸੇਫਟੀ ਐਕਟ ਜਿਹੜਾ 2006 ਹੈਗਾ ਆ ਉਹ ਇਹਨਾਂ ਤੇ ਲਾਗੂ ਹੋਏਗਾ ਜਿਹਦੇ ਲਈ ਇਹਨਾਂ ਦੇ ਰਜਿਸਟ੍ਰੇਸ਼ਨ ਵੀ ਕੀਤੀ ਜਾਂਦੀ ਹੈ ਔਰ ਇਹ ਚ ਚਲਾਨ ਵੀ ਕੱਟੇ ਜਾਂਦੇ ਆ ਔਰ ਚਲਾਨ ਦੀ ਬਹੁਤ ਹੈਵੀ ਅਮਾਊਂਟ ਹੁੰਦੀ ਹੈ ਸੋ ਜੋ ਵੀ ਸਾਨੂੰ ਸਰਕਾਰ ਦੀ ਹਦਾਇਤਾਂਗੇ ਔਰ ਇਹ ਅਨੁਸਾਰ ਇਹਨਾਂ ਤੇ ਲਾਗੂ ਹੋਏਗਾ ਔਰ ਐਕਟ ਕੀਤਾ ਜਾਏਗਾ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ ਤੇ ਕਲਿੱਕ ਕਰੋ